ਗੱਗੂ, ਦਿਹਾੜੀ ਨਾਲ ਤਾਂ ਉੱਤੋਂ ਦੀ ਵਗ ਜਾਂਦਾ ਕੰਮ। ਕਿੰਨੀ ਕੁ ਦਿਹਾੜੀ ਪੈ ਜਾਂਦੀ? ਐਵਰੇਜ ਕੱਢੀ ਹੈ ਕੋਈ?
ਹੈਂ ਜੀ?
ਐਵਰੇਜ ਕੱਢੀ ਹੈ ਕੋਈ, ਕਿੰਨੀ ਕੁ ਦਿਹਾੜੀ ਪੈ ਜਾਂਦੀ ਆ?
ਇਹ
ਫਿੱਟ ਹੈ, ਫਿੱਟ ਹੈ। ਅੱਜ ਮਜ਼ਦੂਰ Day ਆ, ਪਰ ਆ ਜਿਹੜੇ ਹੱਥੀਂ ਕਿਰਤ ਕਰਦੇ ਨੇ, ਇਹਨਾਂ ਵਾਸਤੇ ਕਾਹਦਾ ਮਜ਼ਦੂਰ Day ਆ? ਕਿਉਂ ਵੀ ਮੁੰਡਿਓ?
ਹਾਂਜੀ, ਹਾਂਜੀ।
ਠੀਕ ਹੋ?
ਠੀਕ ਆ ਜੀ, ਠੀਕ ਆ, ਵਧੀਆ।
ਮੇਰੇ ਪਿੰਡ ਦੇ ਜਵਾਨ ਨੇ ਇਹ, ਤੇ ਪਾਰਟੀਆਂ ਬਣਾ ਰੱਖੀਆਂ, ਜਿਵੇਂ ਤੇ ਕਹਿੰਦੇ ਵੀ ਉਸ ਵੇਲੇ ਨਹੀਂ ਬਣਾਉਂਦੇ ਹੁੰਦੇ ਆਪਾਂ ਝੋਨੇ ਵੇਲੇ, ਹਨਾ? ਕੈ ਜਾਣੇ ਤੁਸੀਂ?
11 ਜੀ, 11 ਜਣੇ ਆ ਜੀ।
ਅੱਛਾ, ਤੇ ਦਿਨ ਚ ਕੈ ਕੁ ਟਰਾਲੀਆਂ ਸਿੱਟ ਸੁੱਟ ਦਿੰਦੇ ਬਾਈ?
ਅਸੀਂ 50 ਦੇ ਲਵੇ ਲਾ ਦਿੰਦੇ ਜੀ।
ਆਹ।
11 ਜੀ।
11 ਜਾਣੇ, 50 ਟਰਾਲੀਆਂ।
ਹਾਂਜੀ, ਤੜਕੇ 5 ਵਜੇ ਦੇ ਲੱਗੇ ਨੇ ਜੀ।
ਤੇ ਅੱਜ ਛੁੱਟੀ ਤੀ ਮਜ਼ਦੂਰ Day, ਸਰਕਾਰ ਨੇ ਛੁੱਟੀ ਕਰੀ, ਛੁੱਟੀ ਛੱਟੀ ਨਹੀਂ ਮਾਰਦੇ?
ਨਾ ਜੀ, ਫੇਰ ਜਵਾਕ ਕਿੱਥੋਂ ਪਾਲਾਂਗੇ?
ਆਏ ਹਾਏ ਹਾਏ, ਆਹ ਕੀਤੀ ਆ ਬਾਈ ਜਮਾਂ ਗੱਲ। ਬਾਕੀ ਉਹ ਕਾਲਾ ਆਉਂਦਾ, ਕਾਲਾ ਮਿਸਤਰੀ ਆਉਂਦਾ। ਕਾਲੇ ਆ ਬਾਈ, ਆਹ ਕੰਮ ਮੁੱਕ ਜਾਣਗੇ, ਵਿੱਚ ਕਹਿੰਦੇ ਨੇ ਮਸ਼ੀਨਾਂ ਨੇ ਕੰਮ ਰੋਕ ਲਏ, ਹਨਾ?
ਨਾ ਬਾਈ ਜੀ, ਮੁੱਕਦੇ ਨਹੀਂ ਹੈਗੇ।
ਹੈਂ?
ਨਾ, ਮੁੱਕਦੇ ਨਹੀਂ ਹੈਗੇ।
ਜਿਹਨੇ ਹੱਥੀਂ ਕਿਰਤ ਕਰਨੀ, ਕੰਮ ਮੁੱਕਦੇ ਨਹੀਂ।
ਉਹ ਤਾਂ ਜਿਹਨੇ ਹੱਥੀਂ ਕਿਰਤ ਕਰਨੀ ਆ ਬਾਈ, ਉਰੀ ਵਾਧੂ ਹੈਗਾ ਪੈਸਾ, ਚਾਹੇ ਕਨੇਡਾ ਵਗਜੇ, ਓਥੇ ਵੀ ਨਹੀਂ ਹੈਗਾ ਫੇਰ ਪੈਸਾ। ਜਿਹਨੇ ਕੰਮ ਕਰਨਾ, ਉਰੀ ਵਾਧੂ ਹੈਗਾ।
ਵਾਧੂ ਹੈ ਕੰਮ ਬਾਈ। ਹਾਂ। ਉਹ ਕਨੇਡਾ ਜਾ ਕੇ ਵੀ ਨਹੀਂ ਕਰਦਾ ਜਿਹਨੇ।
ਕਨੇਡਾ ਜਾ ਕੇ ਵੀ ਨਹੀਂ ਕਰਦਾ।
ਹਾਂ, ਇਹ ਗੱਲ ਹੈਗੀ ਆ। ਹਾਂ, ਤੇ ਬਾਈ ਟਰਾਲੀ ਦਾ ਕੀ ਹਿਸਾਬ ਕਿਤਾਬ ਆ ਫੇਰ ਤੁਹਾਡਾ ਇਹ?
450 ਰੁਪਏ ਜੀ।
450।
ਰੋਟੀ ਘਰੋਂ।
ਰੋਟੀ ਆਪਦੀ ਖਾਂਦੇ ਹੋ। ਲਓ ਵੀ ਮੁੰਡਿਓ, ਕੰਮ ਕਰਨਾ ਤੂੜੀ ਵਾਲੀ ਸਵਾਹ ਚ ਜਾ ਹੀ ਵੜਦਾ। ਕਿਹੜੇ ਕਿਹੜੇ, ਕਿਵੇਂ ਲਵੀ?
ਠੀਕ ਹੈ, ਠੀਕ ਹੈ ਚਾਚਾ।
ਕਿਹੜੇ ਕਿਹੜੇ ਓਏ?
ਐ ਕਿਉਂ ਕਰਦਾ ਯਾਰ ਤੂੰ, ਐ ਕਿਉਂ ਕਰ ਰਿਹਾ?
ਪਰ ਜਿਹੜੀ ਕਹਿੰਦੇ ਆਪਾਂ ਮਸ਼ੀਨਾਂ ਨਾਲ ਤੂੜੀ ਪਾਉਣੇ, ਅੰਦਰ ਜਾ ਵੜਦੇ ਆ, ਉਹ ਆ ਦੱਬਣ ਵਾਲੀ ਗੱਲ ਤਾਂ ਕਿੱਥੇ ਬਣਦੀ ਹੈ ਨਾ। ਮਸ਼ੀਨਾਂ ਮਸ਼ੂਨ ਆਹ ਗੱਲ ਨਹੀਂ ਬਣਦੀ ਮਸ਼ੀਨਾਂ ਤੋਂ।
ਨਹੀਂ ਬਾਈ। ਇਹ ਕਿਤੇ ਗਾਡਰਾਂ ਨਾਲ ਲਾਉਣੀ ਪੈਂਦੀ।
ਆਹ ਤਾਂ ਤੁਸੀਂ ਆਹ ਤਾਂ ਆਪਾਂ ਪੰਡਾਂ ਪੰਡਾਂ ਨਾਲ ਧੱਕ ਕੇ ਜਮਾਂ ਜਿੱਥੇ ਸਿਰੇ ਵੀ ਖੂੰਜੇ ਮਾਰਨੇ ਆ।
ਲਾਓ ਬਾਈ। ਨਾ, ਜ਼ਰੂਰੀ ਆ ਬਾਈ।
ਆਹ ਪੰਡ ਜਮਾਂ ਜਿਵੇਂ ਕਹਿੰਦੇ ਵੀ ਸਿਰੇ ਜਾਊ, ਹਨਾ?
ਜਮਾਂ ਸਿਰੇ ਬਾਈ, ਸਿਰੇ।
ਹਾਂ, ਵੀ ਉਹ ਮਸ਼ੀਨ ਕਿੱਥੋਂ ਪਹੁੰਚਾ ਦੂਗੀ?
ਨਾ, ਨਾ, ਨਾ।
ਕੰਮ ਨਹੀਂ ਖੜਦੇ ਬਾਈ, ਜਿਹੜੀ ਹੱਥੀਂ ਕਿਰਤ ਆ ਗਈ। ਗੱਗੂ, ਕੈ ਘਰਾਂ ਦਾ ਕੰਮ ਸਾਂਭ ਲੈਂਦੇ ਹੋ ਪਿੰਡ ਦੇ ਮੰਨ ਕੇ ਤੁਸੀਂ? ਹੈਂ?
ਅਸੀਂ ਬਾਈ ਤਿੰਨ ਚਾਰ ਘਰਾਂ ਦਾ, ਅਸੀਂ ਦੋ ਘਰਾਂ ਦਾ ਕੰਮ ਹੁਣ ਅੱਜ ਸਾਂਭ।
ਅੱਛਾ, ਦੋ ਘਰਾਂ ਦਾ ਅੱਜ ਕੰਮ ਚੱਲੀ ਜਾਂਦਾ।
ਹਾਂ, ਚੱਲੀ।
ਜਦੋਂ ਇਧਰੋਂ ਟਰਾਲੀ ਮਤਲਬ ਪਾ ਦਿੰਦੇ ਹੋ, ਉਧਰ ਜਾ ਵੜਦੇ ਹੋ। ਲੈ ਮਿੱਤਰੋ।
ਪੜਾਰੇ ਨੇ।
ਠੀਕ ਹੈ, ਫਿੱਟ ਹੈ ਕੰਮ। ਲਓ ਮਿੱਤਰੋ, ਤੁਹਾਡੇ ਪਿੰਡਾਂ ਦੇ ਵਿੱਚ ਕਿਵੇਂ ਪਾਉਂਦੇ ਨੇ? ਸਾਡੇ ਪਿੰਡ ਦੇ ਵਿੱਚ ਤਾਂ ਟੋਲੀਆਂ ਬਣੀਆਂ, ਕਈ ਟੋਲੀਆਂ ਨੇ ਨਾ ਆਪਣੇ ਪਿੰਡ 'ਚ।
ਹਾਂ, ਬਹੁਤ ਟੋਲੀਆਂ ਜੀ।
ਠੀਕ ਹੈ ਵੀ।
ਹਾਂਜੀ।
ਗੱਗੂ, ਦਿਹਾੜੀ ਨਾਲ ਤਾਂ ਉੱਤੋਂ ਦੀ ਵਗ ਜਾਂਦਾ ਕੰਮ। ਕਿੰਨੀ ਕੁ ਦਿਹਾੜੀ ਪੈ ਜਾਂਦੀ? ਐਵਰੇਜ ਕੱਢੀ ਹੈ ਕੋਈ?
ਹੈਂ ਜੀ?
ਐਵਰੇਜ ਕੱਢੀ ਹੈ ਕੋਈ, ਕਿੰਨੀ ਕੁ ਦਿਹਾੜੀ ਪੈ ਜਾਂਦੀ ਆ?
ਇਹ ਪੈ ਜੂ ਜੀ 1000 ਰੁਪਏ ਦਿਹਾੜੀ ਦਾ।
ਲੈ ਵਧੀਆ ਬਾਈ, ਕੰਮ ਗੱਲ ਕਰ, ਕੰਮ ਥੋੜੇ ਦਿਨਾਂ ਦਾ ਰਹਿ ਗਿਆ ਨਾ, ਜੇ ਘੱਟੋ ਘੱਟ ਮਹੀਨਾ ਕੰਮ ਚੱਲੇ।
ਹੈਗਾ ਜੀ।
ਹੈਂ?
ਇਹ ਪਤਾ ਕਿਵੇਂ ਟੋਲੀਆਂ ਬਾਹਲੀਆਂ ਬਣ ਗਈਆਂ।
ਹਾਂ, ਬਾਕੀ ਤੁਹਾਡੇ ਪਿੰਡਾਂ ਦੇ ਵਿੱਚ ਕਿਵੇਂ ਆ ਯਾਰ, ਹਨਾ, ਵੀ ਕਿਵੇਂ ਸਿੱਟਦੇ ਨੇ, ਤੁਸੀਂ ਵੀ ਜ਼ਰੂਰ ਦੱਸਿਓ। ਤੇ ਬਾਕੀ ਜਿਹਨੇ ਹੁਣ ਕੰਮ ਕਰਨਾ, ਬਾਈ ਕਾਲਾ ਵੀ ਦੱਸ ਕੇ ਗਿਆ ਹਨਾ ਵੀ ਉਹ ਤਾਂ ਕਰਦੇ ਹੀ ਆ, ਪੰਜਾਬ ਦੇ ਵਿੱਚ ਕੰਮ ਬਹੁਤ ਆ।